ਸਰ, ਪਹਿਲੇ ਬਰਸੀ ਬਾਰੇ।
ਸਾਹਿਬ, ਅੱਜ ਬਰਸੀ ਦੇ ਪਹੁੰਚੇ ਤੁਸੀਂ?
ਅੱਜ ਅਸੀਂ ਅ, ਆਪਣੇ ਬਹੁਤ ਹੀ ਅ, ਨਜ਼ਦੀਕੀ ਮਿੱਤਰ, ਸਾਡੇ ਦੋਸਤ, ਸਾਡੇ ਭਾਈ ਲੇਟ ਚੌਧਰੀ ਸੰਤੋਖ ਸਿੰਘ ਜੀ, ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਤੇ ਸਾਰੇ ਹੀ ਚੌਧਰੀ ਸਾਹਿਬ ਦੇ ਪਿਆਰ ਕਰਨ ਵਾਲੇ, ਉਹਨਾਂ ਦੇ ਨਜ਼ਦੀਕੀ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸੰਬੰਧੀ, ਪਾਰਟੀ ਨਾਲ ਸੰਬੰਧਿਤ ਉਹਨਾਂ ਦੇ ਮਿੱਤਰ, ਜਿਨ੍ਹਾਂ ਨੇ ਲੰਬਾ ਅਰਸਾ ਸਾਰੇ ਪਰਿਵਾਰ ਦੇ ਨਾਲ ਸਫ਼ਰ ਤੈਅ ਕੀਤਾ, ਅੱਜ ਉਹਨਾਂ ਦੀ ਪਹਿਲੀ ਬਰਸੀ ਦੇ ਮੌਕੇ ਤੇ ਅ, ਸਾਰੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਸਵੇਰੇ ਉਹਨਾਂ ਦੀ ਸਮਾਧ ਤੇ ਅੱਜ ਅਸੀਂ ਪਹੁੰਚੇ ਹਾਂ। ਸਾਡੇ ਸਾਰਿਆਂ ਵਾਸਤੇ ਬਹੁਤ ਹੀ ਦੁਖਦਾਈ ਮੌਕਾ ਹੈ। ਚੌਧਰੀ ਸਾਹਿਬ ਇੱਕ ਬੜੀ ਅਜ਼ੀਮ ਸ਼ਖਸੀਅਤ ਸਨ, ਇੱਕ ਬੜੀ ਇੰਪੋਰਟੈਂਟ ਪਰਸਨੈਲਿਟੀ ਸਨ। ਅਜੇ ਬਹੁਤ ਦੇਸ਼ ਨੂੰ, ਪੰਜਾਬ ਨੂੰ ਤੇ ਪਰਿਵਾਰ ਨੂੰ ਉਹਨਾਂ ਦੀ ਲੋੜ ਸੀ, ਬਟ ਪਰਮਾਤਮਾ ਦੇ ਜਿਹੜੇ ਰੰਗ ਹੁੰਦੇ ਨੇ, ਉਹ ਤੁਹਾਨੂੰ ਮੰਨਣੇ ਹੀ ਪੈਂਦੇ ਨੇ। ਪਿਛਲੇ ਸਾਲ ਅੱਜ ਦੇ ਦਿਨ ਹੀ ਜਦੋਂ ਭਾਰਤ ਜੋੜੋ ਦਾ ਇੱਥੇ ਪੰਜਾਬ ਦੇ ਵਿੱਚ ਅ, ਰਾਹੁਲ ਗਾਂਧੀ ਜੀ ਦੀ ਯਾਤਰਾ ਚੱਲ ਰਹੀ ਸੀ ਤੇ ਆਪਣੇ ਏਰੀਏ ਫਿਲੌਰ ਦੇ ਵਿੱਚ ਹੀ ਅਸੀਂ ਸਾਰੇ ਇਕੱਠੇ ਸੀ। ਤਕਰੀਬਨ ਅੱਜ ਦਾ ਦਿਨ ਤੇ ਚੰਦ ਘੰਟੇ ਪਹਿਲੇ ਤਕਰੀਬਨ ਸਾਢੇ ਅੱਠ ਵਜੇ ਸਵੇਰ ਦੇ ਸਾਡੇ ਵਿੱਚ ਉਹ ਨਹੀਂ ਰਹੇ। ਤੋ ਅਸੀਂ ਉਹਨਾਂ ਦੀ ਇਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਇੱਥੇ ਆਏ ਹਾਂ। ਕਾਂਗਰਸ ਪਾਰਟੀ ਹਮੇਸ਼ਾ ਚੌਧਰੀ ਸਾਹਿਬ ਦੀ ਜਿਹੜੀ ਮਹਾਨ ਕੁਰਬਾਨੀ ਹੈ ਦੇਸ਼ ਨੂੰ ਇਕੱਠਿਆਂ ਕਰਨ ਦੀ, ਆਪਸੀ ਭਾਈਚਾਰਾ ਬਣਾਉਣ ਦੀ, ਜਿਹੜਾ ਇੱਕ ਮਿਸ਼ਨ ਹੈ ਕਾਂਗਰਸ ਦਾ, ਜਿਹੜਾ ਹੁਣ ਫੇਰ ਅੱਜ ਤੋਂ ਮਨੀਪੁਰ ਤੋਂ ਸ਼ੁਰੂ ਹੋਇਆ ਹੁੰਦਾ ਹੋਇਆ ਤਕਰੀਬਨ ਚੌਦਾਂ ਪੰਦਰਾਂ ਸੂਬਿਆਂ ਦੇ ਵਿੱਚੋਂ ਮਾਰਚ ਵਿੱਚ ਜਾ ਕੇ ਗੁਜਰਾਤ ਦੇ ਵਿੱਚ ਖਤਮ ਹੋਣਾ। ਉਹਦਾ ਮੇਨ ਜਿਹੜਾ ਸੰਕਲਪ ਹੈ, ਉਹਦੀ ਜਿਹੜੀ ਮੇਨ ਸੋਚ ਹੈ ਕਿ ਇਸ ਮਹਾਨ ਦੇਸ਼ ਦੇ ਵਿੱਚ ਜਿਹਦੀ ਪਛਾਣ ਵੱਡੇ ਗੁਰੂਆਂ, ਪੀਰਾਂ, ਪੈਗੰਬਰਾਂ ਨਾਲ ਰਹੀ ਹੈ ਐਂਡ ਹਮੇਸ਼ਾ ਹਿੰਦੁਸਤਾਨ ਨੇ ਮੈਸੇਜ ਜਿਹੜਾ ਆਪਸੀ ਭਾਈਚਾਰੇ ਦਾ ਤੇ ਪਿਆਰ ਦਾ ਦਿੱਤਾ, ਸੰਦੇਸ਼ ਦਿੱਤਾ। ਅੱਜ ਉਸ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਤਾਕਤਾਂ ਨੇ ਜਿਹੜੀਆਂ ਆਪਸੀ ਭਾਈਚਾਰੇ ਨੂੰ ਤੋੜਨਾ ਚਾਹੁੰਦੀਆਂ ਨੇ।
ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਦੇਸ਼ ਜਿਹੜਾ ਜਿਹੜਾ ਚੰਦ ਸਾਲਾਂ ਤੱਕ ਆਲਰੇਡੀ ਬਹੁਤ ਇਕਨੋਮਿਕ ਤੌਰ ਤੇ, ਪੋਲੀਟੀਕਲ ਤੌਰ ਤੇ ਬੜੇ ਦੁਨੀਆ ਦੇ ਜਿਹੜੇ ਪਹਿਲੇ ਪੰਜ ਚਾਰ ਇੰਪੋਰਟੈਂਟ ਦੇਸ਼ ਸੀ, ਉਹਨਾਂ ਵਿੱਚ ਉੱਭਰ ਕੇ ਆਇਆ। ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਤਰੱਕੀ ਕਰੇ, ਪ੍ਰਮਾਤਮਾ ਇਹ ਮਿਹਰ ਕਰੇ, ਬਟ ਇਹ ਤਰੱਕੀ ਤਾਂ ਹੋ ਸਕੇਗੀ ਜੇ ਸਾਰੀਆਂ ਹੀ ਜਿਹੜੇ ਆਪਸੀ ਰਹਿਣ ਵਾਲੇ ਹਿੰਦੁਸਤਾਨੀ ਨੇ, ਉਹ ਆਪਸੀ ਭਾਈਚਾਰਾ ਮੇਨਟੇਨ ਕਰਕੇ ਰੱਖਣਗੇ, ਸ਼ਾਂਤੀ ਰਹੇਗੀ ਸੂਬੇ ਦੇ ਦੇਸ਼ ਦੇ ਵਿੱਚ। ਸ਼ਾਂਤੀ ਰਹੇਗੀ ਤਾਂ ਹੀ ਉਹ ਦੇਸ਼ ਤਰੱਕੀ ਕਰੇਗਾ। ਜਿਸ ਦੇਸ਼ ਦੇ ਵਿੱਚ ਆਪਸੀ ਭਾਈਚਾਰਾ ਹੈ, ਜਿਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰੀ ਦਾ ਹੱਕ ਮਿਲਦਾ, ਉਹੀ ਸੁਸਾਇਟੀ ਤੇ ਉਹੀ ਦੇਸ਼ ਹੀ ਤਰੱਕੀ ਕਰਦੇ ਨੇ। ਤੋ ਅੱਜ ਚੌਧਰੀ ਸਾਹਿਬ ਦੀ ਜਿਹੜੀ ਇਹ ਮਹਾਨ ਕੁਰਬਾਨੀ ਸੀ, ਇੱਕ ਸੰਕਲਪ ਸੀ, ਉਹਨੂੰ ਸੱਚੀ ਸ਼ਰਧਾਂਜਲੀ ਇਹ ਹੋਏਗੀ ਕਿ ਜੇ ਜਿਹੜੇ ਅੱਜ ਨਿਆਇ ਨਿਆਇ ਯਾਤਰਾ ਭਾਰਤ ਜੋੜੋ ਦੀ ਮਨੀਪੁਰ ਤੋਂ ਸ਼ੁਰੂ ਹੋਈ ਹੈ, ਜੇ ਸਾਰੇ ਹੀ ਵੀਰ ਸਾਡੇ ਉਸ ਯਾਤਰਾ ਦੇ ਵਿੱਚ ਜੇ ਆਪ ਨਹੀਂ ਉੱਥੇ ਪਹੁੰਚ ਸਕਦੇ ਤੇ ਆਪਣਾ ਆਸ਼ੀਰਵਾਦ ਜ਼ਰੂਰ ਉਹਨੂੰ ਦੇਣ ਤੇ ਦੇਸ਼ ਨੂੰ ਇਕੱਠਿਆਂ ਰੱਖਣ ਦਾ ਸੰਕਲਪ ਜਿਹੜਾ ਉਹਨੂੰ ਕਾਮਯਾਬ ਕਰਨ।
ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਦੇ ਦਿਓ ਸੀਟਾਂ ਦਾ ਕਿਸ ਤਰ੍ਹਾਂ ਜਿਹੜਾ?
ਗੱਠਜੋੜ ਨੂੰ ਲੈ ਕੇ
ਵੇਖੋ, ਇਸ ਤਰ੍ਹਾਂ ਇਹ ਤੇ ਪਾਰਟੀ ਹਾਈ ਕਮਾਂਡ ਦੇ ਟੌਪ ਲੈਵਲ ਤੇ ਤੁਸੀਂ ਵੇਖਿਆ ਹੀ ਹੋਏਗਾ ਕਿ ਕੱਲ੍ਹ ਵੀ ਮੀਟਿੰਗਸ ਹੋ ਰਹੀਆਂ ਨੇ। ਇਹ ਤੇ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਤੇ ਅਸੀਂ ਸਾਰੀ ਛੱਡੀ। ਅਸੀਂ ਆਪਣੀ ਗੱਲ ਵੇਖੋ, ਸਾਡੇ ਦਵਿੰਦਰ ਯਾਦਵ ਸਾਹਿਬ ਜਿਹੜੇ ਨਵੇਂ ਇੰਚਾਰਜ ਆਏ ਨੇ ਪੰਜਾਬ ਦੇ, ਉਹ ਚਾਰ ਦਿਨ ਲਗਾਤਾਰ ਰਹੇ ਨੇ ਤੇ ਚਾਰ ਦਿਨਾਂ ਦੇ ਵਿੱਚ ਪਹਿਲੇ ਤੇ ਦੋ ਦਫਾ ਕਾਂਗਰਸ ਦੀ ਟੌਪ ਲੀਡਰਸ਼ਿਪ ਜਿਹੜੀ ਹੈ, ਬੱਤੀ ਤੇਤੀ ਲੀਡਰਸ, ਉਹਨਾਂ ਸਾਰਿਆਂ ਦੀ ਮੀਟਿੰਗਸ ਨੈਸ਼ਨਲ ਲੀਡਰਸ਼ਿਪ ਨਾਲ ਹੋਈਆਂ ਅਲਾਇੰਸ ਬਾਰੇ।
ਜੀ।
ਅਸੀਂ ਆਪਣੀ ਜਾਣਕਾਰੀ, ਜਿਹੜੀਆਂ ਗਰਾਊਂਡ ਰਿਐਲਿਟੀਜ਼ ਨੇ, ਵਰਕਰ ਕੀ ਚਾਹੁੰਦਾ, ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਕਾਂਗਰਸ ਦੀ ਲੀਡਰਸ਼ਿਪ ਕੀ ਚਾਹੁੰਦੀ, ਉਹ ਵੀ ਸਾਹਮਣੇ ਰੱਖੇ। ਫਿਰ ਅਸੀਂ ਉੱਥੇ ਹੀ ਬੇਨਤੀ ਉਹਨਾਂ ਨੂੰ ਕੀਤੀ ਸੀ ਕਿ ਤੁਸੀਂ ਨਿਰਾ ਸਾਡੇ ਬੱਤੀ ਤੇਤੀ ਬੰਦਿਆਂ ਤੱਕ ਹੀ ਮਹਦੂਦ ਨਾ ਰਹੋ, ਤੁਸੀਂ ਸਾਰਿਆਂ ਦੇ ਹੀ ਵਿਊਜ਼ ਇਹਦੇ ਤੇ ਲਓ, ਕਿਉਂਕਿ ਬਹੁਤ ਇੰਪੋਰਟੈਂਟ ਹੈ ਕਾਂਗਰਸ ਤੇ ਆਉਣ ਵਾਲੇ ਫਿਊਚਰ ਦੀ ਲੜਾਈ। ਤੇ ਇਸ ਗੱਲ ਕਾਰਨ ਜਦੋਂ ਯਾਦਵ ਸਾਹਿਬ ਆਏ ਨੇ, ਉਹਨਾਂ ਨੇ ਪਹਿਲੇ ਜਿੰਨੇ ਵੀ ਫਾਰਮਰ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਾਂ ਫਾਰਮਰ ਸੀਐਮ ਜਿਹੜੇ ਹੈ ਸਨ, ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ।
ਜੀ
ਉਸ ਤੋਂ ਬਾਅਦ ਸਿਟਿੰਗ ਐਮਪੀਜ਼ ਨਾਲ, ਫਿਰ ਜਿਹੜੇ ਸਾਡੇ ਫਾਰਮਰ ਐਮਪੀਜ਼ ਨੇ, ਫਿਰ ਸਿਟਿੰਗ ਐਮਐਲਏਜ਼ ਨਾਲ, ਫਿਰ ਫਾਰਮਰ ਐਮਐਲਏਜ਼ ਨਾਲ, ਫਿਰ ਜ਼ਿਲ੍ਹੇ ਦੇ ਪ੍ਰਧਾਨਾਂ ਨਾਲ, ਫਿਰ ਸਾਡੇ ਸਾਰੇ ਕੋਆਰਡੀਨੇਟਰਸ ਨਾਲ, ਫਿਰ ਬਲਾਕਾਂ ਦੇ ਪ੍ਰਧਾਨਾਂ ਨਾਲ। ਇਹ ਬਹੁਤ ਵੱਡੇ ਪੈਮਾਨੇ ਤੇ ਐਕਸਰਸਾਈਜ਼ ਹੋਈ ਚਾਰ ਦਿਨ ਦੀ।
ਜੀ।
ਉਹ ਰਿਪੋਰਟ ਆਪਣੀ ਲੈ ਕੇ ਗਏ ਨੇ ਅਲਾਇੰਸ ਦੇ ਬਾਰੇ। ਤੇ ਤੋ ਜਿਹੜਾ ਪੰਜਾਬ ਦੇ ਕਾਂਗਰਸ ਦੇ ਸੈਂਟੀਮੈਂਟਸ ਨੇ, ਲੀਡਰਸ਼ਿਪ ਦੇ ਸੈਂਟੀਮੈਂਟਸ ਨੇ, ਉਹ ਟੌਪ ਲੀਡਰਸ਼ਿਪ ਕੋਲ ਪਹੁੰਚ ਚੁੱਕੇ ਨੇ। ਹੁਣ ਅਸੀਂ ਫੈਸਲਾ ਉਹਨਾਂ ਤੱਕ ਚਾਹੁੰਦੇ ਹਾਂ।
ਤੇ ਉਸ
ਜੋ ਖਹਿਰਾ ਸਾਹਿਬ ਨਾਲ ਹੋ ਰਿਹਾ, ਉਹ ਵੀ ਗੱਲਬਾਤ ਕੀਤੀ ਗਈ ਉਹਨਾਂ ਨਾਲ?
ਬਕਾਇਦਾ ਤੌਰ ਜੀ, ਉਹ ਤੇ ਇਮੀਡੀਏਟਲੀ ਮੇਰੀ ਆਪਣੀ ਗੱਲ ਰਾਹੁਲ ਜੀ ਨਾਲ ਉਸੇ ਦਿਨ ਹੋਈ ਹੈ।
ਕਿ ਇਸ ਤੋਂ ਅਨਫੋਰਚੂਨੇਟ ਗੱਲ ਕੋਈ ਨਹੀਂ ਹੋ ਸਕਦੀ। ਆਪ ਜਿਹੜੀ ਹੈ ਇੰਡੀਆ ਬਲਾਕ ਅਲਾਇੰਸ ਦਾ ਇੱਕ ਹਿੱਸਾ ਹੈ, ਉਹਨਾਂ ਦੀ ਸਰਕਾਰ ਜਿਹੜੀ ਹੈ, ਵੇਖੋ ਜੈਨੂਅਨ ਕੇਸ ਹੋਏ ਤੇ ਜੋ ਮਰਜ਼ੀ ਕਾਰਵਾਈ ਕਰੋ, ਅਸੀਂ welcome ਕਰਦੇ ਹਾਂ। ਬਟ ਇੱਕ ਪੁਰਾਣੇ ਦਸ ਬਾਰਾਂ ਸਾਲ ਦੇ ਇੱਕ ਪੋਲੀਟੀਕਲੀ ਮੋਟੀਵੇਟਿਡ ਕੇਸ ਨਾਲ ਜਿਹੜਾ ਅਕਾਲੀ ਦਲ ਦੀ ਸਰਕਾਰ ਵੇਲੇ ਸ਼ੁਰੂ ਹੋਇਆ, ਹੁਣ ਤੁਸੀਂ ਅੱਠ ਸਾਲ ਤੋਂ ਬਾਅਦ ਉਸ ਕੇਸ ਨੂੰ ਉਠਾਉਂਦੇ ਹੋ। ਉਸ ਤੋਂ ਬਾਅਦ ਤੁਸੀਂ ਵੇਖੋ ਇਨ ਲਾਈਨ ਕੋਈ ਚੌਥਾ ਪੰਜਵਾਂ ਕੇਸ ਉਹਨਾਂ ਤੇ ਕਰ ਦਿੱਤਾ। ਆਨਰੇਬਲ ਹਾਈ ਕੋਰਟ ਨੇ ਜਦੋਂ ਮੇਨ ਕੇਸ ਦੇ ਵਿੱਚ ਜ਼ਮਾਨਤ ਦੇ ਦਿੱਤੀ, ਉਸੇ ਦਿਨ ਸਵੇਰੇ ਇੱਕ ਝੂਠਾ ਕੇਸ ਜਿਹੜਾ, ਇੱਕ ਫਰਜ਼ੀ ਕੇਸ ਜਿਹੜਾ ਸੁਭਾਨਪੁਰ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਤੇ ਦਾਇਰ ਕੀਤਾ ਜਾਂਦਾ ਹੈ। ਉਹ ਕਸ਼ਮੀਰ ਸਿੰਘ ਨਾਂ ਦਾ ਆਦਮੀ ਹੈ, ਅਨਨੋਨ, ਜਿਹੜਾ ਉਹਨਾਂ ਨੂੰ ਕੋਈ ਵਾਕਫੀਅਤ ਨਹੀਂ ਉਹਨਾਂ ਨਾਲ, ਉਹਦੀ ਵਾਈਫ ਵੱਲੋਂ ਸਟੇਟਮੈਂਟ ਲਈ ਜਾਂਦੀ ਹੈ। ਹੁਣ ਅੱਗੇ ਜਾ ਕੇ ਕੋਈ ਗੈਂਗਸਟਰਸ ਨਾਲ ਜੋੜਿਆ ਜਾ ਰਿਹਾ। ਮੈਂ ਸਮਝਦਾ ਇੱਕ ਬਹੁਤ ਮਾੜੀ ਰੀਤ ਹੈ। ਪੰਜਾਬ ਦੇ ਵਿੱਚ ਕਦੀ ਇਹ ਕੰਮ ਨਹੀਂ ਚੱਲਿਆ। ਇਹ ਗੱਲਾਂ ਅਸੀਂ ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਸੁਣੀਆਂ ਸੀ ਹੁੰਦੀਆਂ। ਹਿੰਦੁਸਤਾਨ ਦੇ ਵਿੱਚ ਤੇ ਬੜੀ ਇੱਕ ਵਾਈਬ੍ਰੈਂਟ ਡੈਮੋਕ੍ਰੇਸੀ ਸੀ, ਅਸੀਂ ਆਪਣੀ ਗੱਲ ਰੱਖ ਸਕਦੇ ਸੀ। ਤੇ ਜੇ ਹੁਣ ਇਹ ਮੌਜੂਦਾ ਸਰਕਾਰ ਇਹ ਸੋਚੇ ਕਿ ਅਸੀਂ ਸਿਆਸੀ ਵਿਰੋਧੀਆਂ ਨੂੰ, ਜਿਹੜੇ ਲੋਕਾਂ ਦੇ ਇਸ਼ੂਜ਼ ਨੇ ਜਾਂ ਜਿਹੜੇ ਇਹਨਾਂ ਦੇ ਮਿਨਿਸਟਰਸ ਜਾਂ ਇਹਨਾਂ ਦੇ ਐਮਐਲਏਸ ਜੋ ਵੱਡੇ ਪੈਮਾਨੇ ਤੇ ਲੁੱਟ ਖਸੁੱਟ ਕਰ ਰਹੇ ਨੇ, ਕਿ ਕਾਂਗਰਸ ਦੀ ਲੀਡਰਸ਼ਿਪ ਇੱਕ ਮਿਊਟ ਸਪੈਕਟੇਟਰ ਦੀ ਵਰਗਾ ਅੰਨੇ ਬੋਲੇ ਹੋ ਕੇ ਤੇ ਇੱਥੇ ਬੈਠੀ ਰਹੇਗੀ, ਉਹ ਨਹੀਂ ਹੋ ਸਕਦਾ। ਇਹ ਸੂਰਮਿਆਂ ਦੀ ਧਰਤੀ ਹੈ। ਮੈਂ ਪਹਿਲੇ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜੇ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਰੋਜ਼ ਨਾਂ ਲੈਂਦੇ ਹੋ ਤੇ ਤੁਹਾਨੂੰ ਪਹਿਲੇ ਇਤਿਹਾਸ ਪੰਜਾਬ ਦਾ ਪੜ੍ਹਨਾ ਚਾਹੀਦਾ। ਸੂਰਬੀਰਾਂ ਦੀ ਧਰਤੀ, ਇੱਥੇ ਇਹਨਾਂ ਦੀ ਕਮੀ ਕੋਈ ਨਹੀਂ। ਤੁਸੀਂ ਜਿੰਨੇ ਮਰਜ਼ੀ ਲੀਡਰ ਫੜ ਕੇ ਅੰਦਰ ਦਿੰਦੇ ਰਹੋ, ਇਹ ਅਲਟੀਮੇਟਲੀ ਕੋਈ ਨਾ ਕੋਈ ਆਦਮੀ ਝੰਡਾ ਤੁਹਾਡੇ ਖਿਲਾਫ ਬੁਲੰਦ ਕਰਦਾ ਹੀ ਰਹੇਗਾ ਤੇ ਇਹਦੀ ਵੱਡੀ ਸਿਆਸੀ ਕੀਮਤ ਮੌਜੂਦਾ ਸਰਕਾਰ ਨੂੰ ਝੇਲਣੀ ਪਏਗੀ।
ਖਹਿਰਾ ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ? ਹੋਈ ਗੱਲਬਾਤ ਇਸ ਗੱਠ- ਗੱਠਜੋੜ ਨੂੰ ਲੈ ਕੇ?
ਹੋਈ ਦੋ ਤਿੰਨ ਦਿਨ ਪਹਿਲੇ, ਦੋ ਤਿੰਨ ਦਿਨ ਪਹਿਲੇ ਸਾਡੇ ਜਿਹੜੇ ਪ੍ਰਭਾਰੀ ਨੇ ਯਾਦਵ ਸਾਹਿਬ, ਰਾਜਾ ਵੜਿੰਗ ਜੀ ਤੇ ਮੈਂ, ਤਿੰਨੋਂ ਜਾਣੇ ਅਸੀਂ ਜੇਲ੍ਹ ਦੇ ਵਿੱਚ ਹੁਣੇ ਹੀ ਨਾਭੇ ਮਿਲ ਕੇ ਆਏ, ਦੋ ਤਿੰਨ ਦਿਨ ਪਹਿਲੇ ਮਿਲ ਕੇ ਆਏ ਆ ਉਹਨਾਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪ੍ਰੈਸ 'ਚ ਵੀ ਆ ਚੁੱਕਿਆ। ਉਹਨਾਂ ਦਾ ਵੀ ਵਿਊ ਸਾਰਾ ਲਿਆ ਜੀ, ਤੇ ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਦਾ ਵਿਊ ਜੋ ਹੋਏਗਾ ਤੁਸੀਂ ਸਮਝਦੇ ਹੀ ਹੋਵੋਗੇ, ਜਿੰਨਾ ਬਦਸਲੂਕੀ ਉਹਨਾਂ ਨਾਲ ਕੀਤੀ ਜਾ ਰਹੀ ਹੈ। ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਇਸ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਕਿਰਦਾਰ ਸੀ, ਅਸੀਂ ਲੇਡੀਜ਼ ਨੂੰ ਕਦੀ ਲੜਾਈ 'ਚ ਨਹੀਂ ਸੀ ਲੈ ਕੇ ਆਉਂਦੇ, ਔਰਤਾਂ ਨੂੰ ਕਦੀ ਨਹੀਂ ਸੀ, ਧੀਆਂ ਭੈਣਾਂ ਨੂੰ ਕਦੀ ਲੜਾਈ ਨਹੀਂ। ਇਹ ਮਰਦਾਂ ਦੀ ਇਹ ਸੂਬਾ ਹੈ, ਜੇ ਲੜਨਾ ਤੇ ਮਰਦਾਂ ਵਰਗਾ ਲੜੋ। ਤੇ ਔਰਤਾਂ ਵੀ, ਫੈਮਿਲੀ ਮੈਂਬਰਸ ਵੀ ਉਮਰ ਵੀ ਨਹੀਂ ਵੇਖਦੇ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰ ਰਹੇ ਨੇ, ਮੈਂ ਇਹਨੂੰ ਸੀਰੀਅਸਲੀ ਕੰਡੈਮ ਕਰਦਾ।
ਬਾਜਵਾ ਸਾਹਿਬ, ਕਿਤੇ ਨਾ ਕਿਤੇ ਕਾਂਗਰਸ ਦੋ ਫਾੜ ਹੁੰਦੀ ਹੋਈ ਨਹੀਂ ਦਿਖਾਈ ਦੇ ਰਹੀ?
ਆਓ ਜੀ।